ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣਾ ਚਾਹੁੰਦੇ ਹੋ ਤਾਂ ਸੰਪਰਕ ਕਰੋ 350 213 13, 3502001313 ਦੇ ਉੱਪਰ। ਔਰ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੀਆਂ ਖਬਰਾਂ ਦੇ ਉੱਪਰ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਹੋਣਾ ਦਾ। ਚੁਗਾਵਾਂ ਸਾਹਿਬ, ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਚੁਗਾਵਾਂ ਸਾਹਿਬ, ਖਬਰਾਂ ਤੇ ਕਾਫੀ ਨੇ, ਉਧਰ ਤਰਨ ਤਾਰਨ ਦੀ ਗੱਲ ਵੀ ਆਪਾਂ ਕਰਦੇ ਚੱਲਾਂਗੇ। ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਹਾਲਾਂਕਿ ਕਾਂਗਰਸ ਮੂਧੇ ਮੂੰਹ ਡਿੱਗ ਪਈ ਹੈ, ਪਰ ਇਹ ਜਿਹੜੀ ਖਬਰ ਹੈ ਥੋੜੀ ਜਿਹੀ ਧਿਆਨ ਮੰਗਦੀ ਹੈ ਅਮਰੀਕਾ ਦੀ। ਇਹਦੇ ਬਾਬਤ ਸਾਡੇ ਦਰਸ਼ਕਾਂ ਦੇ ਨਾਲ ਸਾਂਝ ਪਵਾਇਓ ਕਿ ਜਿੰਨੇ ਲੋਕਾਂ ਦੀਆਂ ਮੰਨ ਲਓ ਜੇ ਕਿਸੇ ਨੇ Green Card ਲੈਣਾ ਹੈ, ਉਹਨਾਂ ਦੀ ਅਪਾਇੰਟਮੈਂਟ ਹੈ, ਅਪਾਇੰਟਮੈਂਟ ਤੇ ਗਿਆ ਨੂੰ ICE ਵਾਲੇ ਚੱਕੀ ਜਾ ਰਹੇ ਜੀ, ਕੀ ਮਾਮਲਾ ਸਾਹਮਣੇ ਆਇਆ ਜੀ?
ਬਿਲਕੁਲ ਚੰਦ ਸਾਹਿਬ, ਜੇ ਆਪਾਂ ਗੱਲ ਕਰੀਏ ਅਮਰੀਕਾ ਦੀਆਂ ਖਬਰਾਂ ਰੋਜ਼ਾਨਾ ਹੀ ਹੁੰਦੀਆਂ ਤਾਂ ਬਹੁਤ ਆ, ਅਸੀਂ ਤਾਂ ਫੇਰ ਵੀ ਇੱਕਾ ਦੁੱਕਾ ਹੀ ਦੱਸਦੇ ਹਾਂ ਕਿ ਰੋਜ਼ਾਨਾ ਕੋਈ ਨਾ ਕੋਈ ਹੈਪਨ ਜਿਹੜਾ ਉਹ ਹੋਇਆ ਰਹਿੰਦਾ। ਜੇ ਇਮੀਗ੍ਰੇਸ਼ਨ ਨੂੰ ਲੈ ਕੇ ਜਦੋਂ ਦੀ ਇਹ ਸਖਤਾਈ ਵਧੀ ਹੋਈ ਆ ਤਾਂ ਇਦਾਂ ਗੱਲ ਕਰ ਲਓ ਕਿ ਜੇ ਕੋਈ ICE ਦੀ ਕਿਸੇ ਦੀ ਤਰੀਕ ਹੈ, ਜੇ ਉੱਥੇ ਤਰੀਕ ਤੇ ਗਿਆ ਤਾਂ ਡਿਟੇਨ ਕਰ ਲਿਆ, ਜੇ ਕਿਸੇ ਦੀ ਸਿਟੀਜ਼ਨਸ਼ਿਪ ਦੀ ਤਰੀਕ ਹੈ, ਜੇ ਉਹ ਇੰਟਰਵਿਊ ਲਈ ਗਿਆ ਤੇ ਉੱਥੇ ਉਹਨੂੰ ਡਿਟੇਨ ਕਰ ਲਿਆ। ਤੇ ਆਹ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਇਹ ਇੱਕ ਸ਼ਖਸ ਜਿਹੜਾ ਆ Green Card ਦੀ ਜਿਹੜੀ ਇੰਟਰਵਿਊ ਸੀਗੀ ਉਹ ਦੇਣ ਵਾਸਤੇ ਗਿਆ ਸੀ ਆਪਣੇ ਅਟਰਨੀ ਦੇ ਨਾਲ ਤੇ ਉੱਥੇ ਹੀ ਉਹਨੂੰ ਹਿਰਾਸਤ ਵਿੱਚ ਲੈ ਲਿਆ। ਇਹ ਖਬਰ ਹੈਗੀ ਆ ਜੀ ਸੈਂਡੀਏਗੋ ਦੀ। ਉੱਥੇ ਦੇ ਇਮੀਗ੍ਰੇਸ਼ਨ ਇੱਕ ਅਟਰਨੀ ਦਾ ਕਹਿਣਾ ਹੈ ਕਿ ਉਹਨਾਂ ਦੇ ਇੱਕ ਕਲਾਇੰਟਸ ਨੂੰ ਰੂਟੀਨ Green Card ਦੀ ਇੰਟਰਵਿਊ ਦੌਰਾਨ ਜਿਹੜਾ ਹੈ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਯਾਨੀ ਕਿ ICE ਦੇ ਅਧਿਕਾਰੀਆਂ ਦੁਆਰਾ ਹਿਰਾਸਤ ਵਿੱਚ ਲੈ ਲਿਆ ਗਿਆ, ਜਿਸ ਨੂੰ ਉਹ USA immigration ਦਫ਼ਤਰਾਂ ਵਿੱਚ ਇੱਕ ਅਣਸੁਣੀ ਰਣਨੀਤੀ ਕਹਿੰਦੇ ਉਹ ਦੱਸਦੇ ਹਨ ਕਿ ਇਹ ਤਾਂ ਕੋਈ ਗੱਲ ਹੀ ਨਾ ਹੋਈ ਕਿ ਹੁਣ ਜੇ ਕੋਈ ਇੰਟਰਵਿਊ ਤੇ ਨਹੀਂ ਜਾਂਦਾ ਤਾਂ ਵੀ ਉਹਦੇ ਨਾਲ ਧੱਕਾ ਹੁੰਦਾ, ਜੇ ਕੋਈ ਜਾਂਦਾ ਤਾਂ ਉਹਨੂੰ ਉੱਥੇ ਗ੍ਰਿਫਤਾਰ ਕਰ ਲੈਂਦੇ ਆ। ਇਹਨਾਂ ਨੇ ABC 10 news ਦੇ ਨਾਲ ਗੱਲ ਕਰਨ ਵਾਲੇ ਇਹ ਇਮੀਗ੍ਰੇਸ਼ਨ ਦੇ ਅਟਾਰਨੀ ਅਨੁਸਾਰ ਘੱਟੋ ਘੱਟ 3 ਲੋਕਾਂ ਨੂੰ ਬੁੱਧਵਾਰ ਸਵੇਰੇ downtown USA Citizenship and Immigration Services USCIS ਦਫ਼ਤਰ ਵਿੱਚ ਆਮ ਜਿਹੜੀ Green Card ਦੀ ਐਪਲੀਕੇਸ਼ਨ ਚੱਲਦੀ ਹੁੰਦੀ ਹੈ, ਉਹਦੀ ਜਿਹੜੀ ਇੰਟਰਵਿਊ ਆਉਂਦੀ ਹੈ, ਉਹਦੇ ਵਿੱਚ ਜਿਹੜੀ ਇੰਟਰਵਿਊ ਦੀ ਜਿਹੜੀ ਮੁਲਾਕਾਤ ਕਰਨੀ ਹੁੰਦੀ ਹੈ, ਤੁਸੀਂ ਅਪਾਇੰਟਮੈਂਟ ਤੇ ਜਾਂਦੇ ਆ, ਉਹਦੇ ਦੌਰਾਨ ਕਹਿੰਦੇ ਹਿਰਾਸਤ ਵਿੱਚ ਲਿਆ। ਇਮੀਗ੍ਰੇਸ਼ਨ ਅਟਾਰਨੀ ਟੈਸਾ ਕੈਬਰੇਰਾ ਨੇ ਦੱਸਿਆ ਕਿ ਉਹਨਾਂ ਦੇ ਕਲਾਇੰਟ ਜੋ ਕਿ ਜਿਹੜੇ ਕਿ ਇੱਥੋਂ ਦੇ ਮੈਕਸੀਕਨ ਦੇ ਨਾਗਰਿਕ ਨੇ ਤੇ ਉਹ 2002 ਤੋਂ USA ਵਿੱਚ ਰਹਿ ਰਹੇ ਨੇ ਤੇ ਉਹਨਾਂ ਦਾ ਜਿਹੜਾ Green Card ਇੰਟਰਵਿਊ ਹੈ ਉਹ ਕਰਨ ਆਏ ਸੀਗੇ ਤੇ ਉਹਦੇ ਦੌਰਾਨ ਉਹਨਾਂ ਨੂੰ ਹੱਥਕੜੀ ਲਗਾ ਕੇ ਤੇ ਹਿਰਾਸਤ ਵਿੱਚ ਲਿਆ ਗਿਆ। ਇਹ ਵਿਅਕਤੀ ਲਈ ਉਹਨਾਂ ਨੂੰ USA ਨਾਗਰਿਕ ਦੇ ਜੀ ਉਹਨਾਂ ਦੀ ਧੀ ਸੀਗੀ, ਜਿਹੜੀ ਉਹਨਾਂ ਦੀ ਬੇਟੀ ਸੀਗੀ, ਉਹਨੇ ਜਿਹੜਾ ਆ ਇੱਥੇ ਪਰਮਾਨੈਂਟ ਰੈਜ਼ੀਡੈਂਸੀ ਲਈ ਉਹ ਪਟੀਸ਼ਨ ਦਾਇਰ ਕੀਤੀ ਹੋਈ ਸੀ, ਜਿਹਦਾ ਉਹਦਾ ਇੰਟਰਵਿਊ ਚੱਲ ਰਿਹਾ ਸੀਗਾ, ਯਾਨੀ ਕਿ ਉਹਦੀ ਕੁੜੀ ਵੱਲੋਂ ਉਹਦੀ ਪਟੀਸ਼ਨ ਚੱਲ ਰਹੀ ਸੀ ਇਮੀਗ੍ਰੇਸ਼ਨ ਦੇ ਦੌਰਾਨ, ਜਿਹਦੇ ਵਿੱਚ ਉਹ Green Card ਉਹਨੂੰ ਮਿਲਣਾ ਸੀਗਾ ਤੇ ਉਸ ਚੀਜ਼ ਦੀ ਇੰਟਰਵਿਊ ਵਾਸਤੇ ਆਏ ਸੀਗੇ। ਕੈਬਰੇਰਾ ਨੇ ਕਿਹਾ ਕਿ ਅਧਿਕਾਰੀ ਨੇ ਕਿਹਾ ਕਿ ਮੈਂ ਹੁਣੇ ਵਾਪਸ ਆਉਣਾ। ਮੰਨ ਲਓ ਕਿ ਉਹ ਜਿਹੜੇ ਹੈਗੇ ਆ ਉਹਦੇ ਕਲਾਇੰਟ ਹੈ, ਉਹਨੂੰ ਕਿਹਾ ਕਿ ਅਸੀਂ ਇਹਦੇ ਨਾਲ ਕੋਈ ਪੁੱਛਗਿੱਛ ਕਰਨੀ ਹੈ, ਅਸੀਂ ਹੁਣੇ ਵਾਪਸ ਆਉਂਦੇ ਆ। ਤੇ ਜਦੋਂ ਕਹਿੰਦੇ ਉਹ ਵਾਪਸ ਆਏ, ਬਾਹਰ ਗਏ, ਤਾਂ ਵਾਪਸ ਆਉਣ ਸਮੇਂ ਤੋਂ ਬਾਅਦ ਕਹਿੰਦੇ ਦੋ ਅਧਿਕਾਰੀ ਅੰਦਰ ਆਏ ਤੇ ਉਹਨਾਂ ਨੇ ਉਹਦਾ ਨਾਮ ਪੁੱਛਿਆ ਜਿਹੜਾ ਉਹਦਾ ਕਲਾਇੰਟ ਸੀਗਾ, ਤੇ ਨਾਮ ਪੁੱਛਣ ਤੋਂ ਬਾਅਦ ਉਹਨਾਂ ਨੇ ਉਹਦੀ ਬਾਂਹ ਮਰੋੜ ਕੇ ਪਿੱਛੇ ਲਾ ਲਈ ਤੇ ਹੱਥਕੜੀ ਲਾਤੀ। ਕੈਬਰੇਰਾ ਅਨੁਸਾਰ ਕਲਾਇੰਟ ਨੂੰ ਫੈਡਰਲ ਇਮਾਰਤ ਦੇ ਬੇਸਮੈਂਟ ਵਿੱਚ ਲਿਜਾਇਆ ਗਿਆ ਤੇ ਉੱਥੇ ਜਿਹੜਾ ਆ ਮੈਸਾ ਡਿਟੈਂਸ਼ਨ ਸੈਂਟਰ ਵਿੱਚ ਲੈ ਗਏ, ਹਿਰਾਸਤ ਵਿੱਚ ਲੈ ਕੇ ਤੇ ਉਹਨੂੰ ਜਿਹੜਾ ਹੁਣ ਡਿਟੈਂਸ਼ਨ ਸੈਂਟਰ ਵਿੱਚ ਰੱਖਿਆ ਹੋਇਆ। ਤੇ ਕੈਬਰੇਰਾ ਦਾ ਕਹਿਣਾ ਇਹ ਵੀ ਹੈ ਕਿ ICE ਅਧਿਕਾਰੀਆਂ ਨੇ ਉਹਨੂੰ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਜਿਹੜੇ ਗ੍ਰਿਫਤਾਰੀ ਵਾਰੰਟ ਹੁੰਦੇ ਆ ਉਹ ਬਾਅਦ ਵਿੱਚ ਦਿੱਤੇ ਗਏ ਆ। ਉਹ ਜਦੋਂ ਜਿਹੜੇ ਦਸਤਾਵੇਜ਼ ਪ੍ਰਦਾਨ ਕੀਤੇ ਆ ਤੇ ਵਾਰੰਟ ਵਿੱਚ ਵੇਖੋ ਕੀ ਕਿਹਾ, ਕਹਿੰਦੇ ਵੀ ਉਹਨਾਂ ਕੋਲ ਇਮੀਗ੍ਰੇਸ਼ਨ ਅਧਿਕਾਰੀ ਨੂੰ ਦਿੱਤੇ ਗਏ ਬਿਆਨਾਂ ਜਾਂ ਸਬੂਤਾਂ ਦੇ ਆਧਾਰ ਤੇ ਜਿਹੜਾ ਹੈਗਾ ਆ ਇਸ ਵਿਅਕਤੀ ਕੋਲ ਇਮੀਗ੍ਰੇਸ਼ਨ ਸਟੇਟਸ ਹੀ ਹੈ ਨਹੀਂ, ਜਾਂ ਕਿ ਉਹ ਇਮੀਗ੍ਰੇਸ਼ਨ ਕਾਨੂੰਨ ਤਹਿਤ ਹਟਾਉਣ ਦੇ ਯੋਗ ਹੈ, ਯਾਨੀ ਕਿ ਇਸ ਨੂੰ ਡਿਪੋਰਟ ਕਰਨ ਦਾ ਜਿਹੜਾ ਹੁਕਮ ਲੱਗਾ ਹੋਇਆ ਸੀਗਾ।
ਅੱਛਾ।
ਕੈਬਰੇਰਾ ਨੇ ਕਿਹਾ ਕਿ ਇਸ ਤੋਂ ਮੇਰਾ ਮਤਲਬ ਇਹ ਹੈ ਕਿ ਉਸ ਦੀ Green Card ਇੰਟਰਵਿਊ ਵਿੱਚ ਇਕੱਠੀ ਕੀਤੀ ਗਈ ਜਿਹੜੀ ਜਾਣਕਾਰੀ ਹੈ ਨਾ, ਉਹੀ ਹੀ ਇਹਨਾਂ ਨੇ ਵਰਤ ਲਈ ਹੈ ਤੇ ਉਹਦੇ ਫੈਸਲੇ ਕਰਨ ਦੀ ਬਜਾਏ ਉਹਨੂੰ ਕਿਸੇ ਹੋਰ ਵਿਅਕਤੀ ਨੂੰ ਸਮਝ ਕੇ ਜਿਹੜਾ ਹਿਰਾਸਤ ਵਿੱਚ ਲੈ ਲਿਆ ਗਿਆ, ਕਿਉਂਕਿ ਕਈ ਵਾਰੀ ਨਾਮ ਰਲ ਜਾਂਦੇ ਆ, ਕਈ ਵਾਰੀ ਕਿਸੇ ਦੀ ਡੇਟ ਆਫ ਬਰਥ ਰਲ ਜਾਂਦੀ ਹੈ, ਕਈ ਵਾਰੀ ਉਹ ਸਾਰਾ ਕੁਝ ਇਦਾਂ ਕਲੈਸ਼ ਹੋ ਜਾਂਦਾ ਤੇ ਤੁਹਾਡੀ ਫੋਟੋ ਜਿਹੜੀ ਮੈਚ ਕਰ ਲੈਂਦੇ ਆ ਵੀ ਇਹ ਬੰਦਾ ਉਹੀ ਹੈ। ਕਹਿੰਦੇ ਘੱਟੋ ਘੱਟ ਦੋ ਹੋਰ ਜਿਹੜੇ ਅਟਾਰਨੀ ਸੀਗੇ ਉਹਨਾਂ ਨੇ ਵੀ ਇਹ ਪੁਸ਼ਟੀ ਕੀਤੀ ਹੈ ਕਿ ਉਹਨਾਂ ਦੇ ਕਲਾਇੰਟ ਨੇ ਵੀ, ਜਿਨ੍ਹਾਂ ਨੇ ਵੀਜ਼ੇ ਦੀ ਮਿਆਦ ਵਧਾਉਣ ਦਾ ਸਮਾਂ ਲੈ ਕੇ, ਯਾਨੀ ਕਿ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੋਣੀ ਹੈ ਕਿ ਵੀਜ਼ਾ ਜਿਹੜਾ ਅੱਗੇ ਵਧਾਉਣਾ ਆ, ਕਹਿੰਦੇ ਬੁੱਧਵਾਰ ਨੂੰ ਇਸੇ ਤਰ੍ਹਾਂ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਵੀ ਹਿਰਾਸਤ ਵਿੱਚ ਲੈ ਲਿਆ। ਡਾਊਨਟਾਊਨ USCIS ਦਫ਼ਤਰ ਵਿੱਚ Green Card ਤੇ ਨੈਚੁਰਲਾਈਜੇਸ਼ਨ ਇੰਟਰਵਿਊਆਂ ਸਮੇਤ ਕਈ ਇਮੀਗ੍ਰੇਸ਼ਨ ਮਾਮਲੇ ਜਿਹੜੇ ਆ ਉਹ ਨਿਪਟਾਏ ਜਾਂਦੇ ਆ। ਪਰ ਇੱਕ ਬਿਆਨ ਵਿੱਚ USCIS ਨੇ ਕਿਹਾ ਕਿ ਅਮਰੀਕਾ ਦੇ ਕਾਨੂੰਨੀ ਇਮੀਗ੍ਰੇਸ਼ਨ ਪ੍ਰਣਾਲੀ ਦਾ ਪ੍ਰਬੰਧਨ ਕਰਨ ਅਤੇ ਇਮੀਗ੍ਰੇਸ਼ਨ ਪ੍ਰਕਿਰਿਆ ਦੀ ਅਖੰਡਤਾ ਨੂੰ ਯਕੀਨੀ ਬਣਾਉਣ ਲਈ ਜ਼ਿੰਮੇਵਾਰ ਹੈ। ਏਜੰਸੀ ਇਸ ਯੂਨਾਈਟਿਡ ਸਟੇਟ ਵਿੱਚ ਆਉਣ ਵਾਲੇ ਵਿਦੇਸ਼ੀਆਂ ਦੀ ਸਕਰੀਨਿੰਗ ਅਤੇ ਜਾਂਚ ਕਰਕੇ ਅਮਰੀਕੀ ਲੋਕਾਂ ਦੀ ਜਨਤਕ ਸੁਰੱਖਿਆ ਅਤੇ ਰਾਸ਼ਟਰੀ ਸੁਰੱਖਿਆ ਹਿੱਤਾਂ ਦੀ ਰੱਖਿਆ ਕਰਦੀ ਹੈ। ਸਾਡੇ ਦੇਸ਼ ਵਿੱਚ ਵਿਦੇਸ਼ੀਆਂ ਨੂੰ ਸਾਡੇ ਕਾਨੂੰਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਨਹੀਂ ਤਾਂ ਇਹੋ ਜਿਹੇ ਨਤੀਜੇ ਜਿਹੜੇ ਆ ਭੁਗਤਣੇ ਪੈਣਗੇ। ਏਜੰਸੀ ਨੇ ਕਿਹਾ ਕਿ ਜੇਕਰ ਲੋਕਾਂ ਦੇ ਕੋਲ ਕੋਈ ਵੀ ਬਕਾਇਆ ਵਾਰੰਟ ਹੈਗੇ ਆ ਤੇ ਉਹਨਾਂ ਨੂੰ ਇੱਥੋਂ ਯਾਨੀ ਕਿ ਰਿਮੂਵਲ ਆਰਡਰ ਵਿੱਚ ਪਾ ਕੇ ਤੇ ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ, ਜਾਂ ਉਹਨਾਂ ਨੇ USA ਵਿੱਚ ਰਹਿੰਦਿਆਂ ਧੋਖਾਧੜੀ, ਅਪਰਾਧ ਜਾਂ ਹੋਰ ਉਲੰਘਣਾਵਾਂ ਕੀਤੀਆਂ ਤਾਂ ਗ੍ਰਿਫਤਾਰੀਆਂ ਜਿਹੜੀਆਂ ਇਸੇ ਤਰ੍ਹਾਂ ਹੋ ਸਕਦੀਆਂ। ਤੇ ਪਰ ਕੈਬਰੇਰਾ ਨੇ ਕਿਹਾ ਕਿ ਉਸ ਦੇ ਕਲਾਇੰਟ ਦਾ ਕੋਈ ਵੀ ਅਪਰਾਧਿਕ ਇਤਿਹਾਸ ਨਹੀਂ ਸੀ, ਮਤਲਬ ਕੋਈ ਵੀ ਅਪਰਾਧਿਕ ਰੈਕੋਰਡ ਨਹੀਂ ਸੀਗਾ, ਪਰ ਉਸ ਨੂੰ ਹੁਣ ਦਸੰਬਰ ਦੇ ਸ਼ੁਰੂ ਵਿੱਚ ਇੱਕ ਅਦਾਲਤੀ ਤਰੀਕ ਦੇ ਨਾਲ ਹਟਾਉਣ ਦੀ ਕਾਰਵਾਈ ਰਿਮੂਵਲ ਪ੍ਰੋਸੀਡਿੰਗ ਵਿੱਚ ਜਿਹੜਾ ਉਹ ਪਾ ਦਿੱਤਾ ਗਿਆ ਆ। ਤੇ ਦੇਖੋ ਹੁਣ ਝੰਡ ਸਾਹਿਬ, ਇਹਦੇ ਵਿੱਚ ਹੁਣ ਆਪਾਂ ਅੱਗੇ ਹੀ ਦੱਸਦੇ ਆਏ ਆ ਕਿ ਇੱਥੇ ਕੋਈ ਪਤਾ ਨਹੀਂ ਕਿਹੜੇ ਬੰਦੇ ਨੂੰ ਕਿੱਥੇ ਇਹਨਾਂ ਨੇ ਅਰੈਸਟ ਕਰ ਲੈਣਾ।
ਬਿਲਕੁਲ ਚੁਗਾਵਾਂ ਸਾਹਿਬ, ਦੇਖੋ ਇਹ ਤਾਂ ਇੱਕ ਪਾਸੇ ਪਰਿਵਾਰ ਜਿਹੜਾ ਹੈ ਜਿਹਦੇ ਇੰਟਰਵਿਊ ਕੀਤੀ ਹੈ ਅਖਬਾਰ ਵਾਲਿਆਂ ਦੇ ਨਾਲ, ਉਹ ਕਹਿ ਰਿਹਾ ਕਿ ਸਾਡੇ ਬੰਦੇ ਦਾ ਕੋਈ ਵੀ ਕ੍ਰਾਈਮ ਨਹੀਂ ਹੈ, ICE ਵਾਲੇ ਕਹਿੰਦੇ ਕ੍ਰਾਈਮ ਹੈਗਾ। ਤੇ ਕੀ ਫਿਰ ਕੋਰਟ ਦੇ ਵਿੱਚ ਜਦੋਂ ਮਾਮਲੇ ਜਾਂਦੇ ਨੇ ਤਾਂ ਉੱਥੇ ਵੀ ਕੋਈ ਪੁੱਛਗਿੱਛ ਨਹੀਂ ਹੋ ਰਹੀ? ਜਦੋਂ ਤੁਸੀਂ ਦੱਸ ਰਹੇ ਹੋ ਕਿ ਉਹਨੂੰ ਰਿਮੂਵਲ ਦੇ ਵਿੱਚ ਪਾ ਦਿੱਤਾ ਹੈ ਜਾਂ ਆਉਣ ਵਾਲੇ ਸਮੇਂ 'ਚ ਡਿਪੋਰਟੇਸ਼ਨ 'ਚ ਪਾ ਦਿੱਤਾ ਜਾ ਸਕਦਾ ਹੈ, ਇਹ ਬਹੁਤ ਵੱਡੀ ਦੁਵਿਧਾ ਜਿਹੀ ਨਹੀਂ ਬਣ ਗਈ ਹੋਈ?
ਮੈਂ ਤਾਂ ਪਹਿਲੇ ਸ਼ੁਰੂ ਵਿੱਚ ਗੱਲ ਕੀਤੀ ਸੀਗੀ ਵੀ ਜੇ ਤੁਹਾਡੀ ਕੋਈ ਇਮੀਗ੍ਰੇਸ਼ਨ ਦੀ ਇੰਟਰਵਿਊ ਹੈ ਜਾਂ ਤੁਹਾਡੀ ਤਰੀਕ ਆ, ਅਪੁਆਇੰਟਮੈਂਟ ਹੈਗੀ ਆ, ਜੇ ਤੁਸੀਂ ਨਹੀਂ ਜਾਂਦੇ ਤਾਂ ਵੀ ਤੁਹਾਡੇ ਤੇ ਰਿਮੂਵਲ ਪ੍ਰੋਸੀਡਿੰਗ ਲੱਗਦੀ ਹੈ, ਤੇ ਜੇ ਤੁਸੀਂ ਚਲੇ ਜਾਂਦੇ ਆ ਤੇ ਬਾਈ ਜੀ ਜਾਣ ਤੋਂ ਪਹਿਲਾਂ ਆਪਣੇ ਵਕੀਲ ਨਾਲ ਗੱਲਬਾਤ ਕਰਕੇ ਜਾਓ, ਤੇ ਜੇ ਕੋਈ ਤੁਹਾਡਾ ਕੋਈ ਲੈਣ ਦੇਣ ਹੈਗਾ ਉਹ ਵੀ ਨਿਪਟਾ ਕੇ ਜਾਓ, ਤੇ ਜੇ ਕੋਈ ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਐਸੈਟ ਹੈਗਾ, ਕੋਈ ਪੈਸਾ ਧੇਲਾ ਹੈਗਾ, ਭਾਈ ਉਹਨੂੰ ਪਹਿਲਾਂ ਹੀ ਆਪਣਾ ਕਿਸੇ ਨਾ ਕਿਸੇ ਪਾਸੇ ਲਾ ਕੇ ਰੱਖਿਆ ਕਰੋ, ਕਿਉਂਕਿ ਇੱਥੇ ਇਹਨਾਂ ਦਾ ਕੋਈ ਪਤਾ ਨਹੀਂਗਾ ਇਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ। ਹੁਣ ਜਿੱਦਾਂ ਇਹ ਬੰਦੇ ਦੀ ਗੱਲ ਚੱਲਦੀ ਪਈ ਹੈ ਜਿਹੜਾ ਮੈਕਸੀਕਨ ਮੂਲ ਦਾ ਹੈਗਾ, ਇਹਨੂੰ ਸੈਨ ਡਿਏਗੋ ਉੱਥੇ ਗ੍ਰਿਫਤਾਰ ਕੀਤਾ। ਦੇਖੋ ਉਹਦੀ ਜਿਹੜੀ ਲੜਕੀ ਹੈਗੀ ਆ ਉਹ ਇੱਥੇ ਦੀ ਸਿਟੀਜ਼ਨ ਹੈ, ਉਹਨੇ ਅਪਲਾਈ ਕੀਤਾ ਹੋਇਆ ਤੇ ਇਮੀਗ੍ਰੇਸ਼ਨ ਦੇ ਰੂਲ ਨੂੰ ਫਾਲੋ ਕਰਕੇ ਹੀ ਇਹ ਸਾਰਾ ਕੁਝ ਚੱਲਦਾ ਪਿਆ ਸੀਗਾ। ਤੇ ਉਹਨੇ ਸਿਰਫ ਇੰਟਰਵਿਊ ਤੇ ਜਾਣਾ ਸੀਗਾ, ਉਹਨਾਂ ਨੇ ਮੇਕ ਸ਼ੋਰ ਕਰਨਾ ਸੀਗਾ ਕਿ ਵਾਕਈ ਇਹ ਉਹਦਾ ਬਾਇਓਲੋਜੀਕਲ ਇਹਦਾ ਪੇਰੈਂਟਸ ਹੈਗੇ ਆ, ਯਾਨੀ ਕਿ ਬਾਪ ਹੈਗਾ ਆ। ਤੇ ਬਾਕੀ ਹੋਰ ਜਿਹੜੀਆਂ ਕੋਈ ਪੇਪਰ ਵਰਕ ਜਿਹੜਾ ਹੁੰਦਾ ਉਹ ਕੰਪਲੀਟ ਕਰਨਾ ਹੁੰਦਾ। ਇੰਟਰਵਿਊ ਦੌਰਾਨ ਮੋਸਟਲੀ ਇਹਨਾਂ ਨੇ ਇਹੋ ਕੁਛ ਹੀ ਪੁੱਛਣਾ ਹੁੰਦਾ ਵੀ ਕੀ ਰਿਸ਼ਤਾ ਹੈਗਾ, ਕਿਵੇਂ, ਕਦੋਂ ਆਏ, ਕਿੱਥੇ ਗਏ, ਕਿੱਥੇ ਰਹਿੰਦੇ ਆ, ਕੀ ਕੁਛ ਹੈਗਾ ਤੁਹਾਡਾ ਆਪਸ ਵਿੱਚ, ਹਨਾ। ਸੋ ਸਾਰੀਆਂ ਗੱਲਾਂ ਬਾਤਾਂ ਪੁੱਛਣੀਆਂ ਹੁੰਦੀਆਂ, ਪਰ ਜੇ ਹੁਣ ਜੇ ICE ਵਾਲੇ ਪਹਿਲਾਂ ਹੀ ਉੱਥੇ ਬੈਠੇ ਹੁੰਦੇ ਆ, ਉਹ ਤੇ ਬੰਦੇ ਲੱਭਦੇ ਫਿਰਦੇ ਆ ਵੀ ਕਿੰਨੇ ਕੁ ਆਉਣ ਲਿਖ ਕੇ ਤੇ ਆਪਾਂ ਨੰਬਰ ਜਿਹੜੇ ਆ ਉਹ ਵਧਾਈ ਜਾਈਏ ਰੋਜ਼-ਰੋਜ਼। ਬਾਕੀ ਝੰਡ ਸਾਹਿਬ, ਜੇ ਗੱਲ ਕਰੀਏ ਨਾ, ਹੁਣ ਸਮਾਂ ਭਾਈ ਇਦਾਂ ਦਾ ਚੱਲਦਾ ਪਿਆ ਆ ਕਿ ਕੋਈ ਸਮਝ ਨਹੀਂ ਆਉਂਦੀ ਇਹਨਾਂ ਵਾਸਤੇ ਕਿਹੜਾ ਬੰਦਾ ਠੀਕ ਹੈ ਤੇ ਕਿਹੜਾ ਮਾੜਾ। ਸਾਨੂੰ ਤਾਂ ਇਹੋ ਨਹੀਂ ਪਤਾ ਲੱਗਦਾ ਪਿਆ ਵੀ ਜੇ ਹੁਣ ਇਹ ਬੰਦਾ ਵੀ ਕ੍ਰਿਮੀਨਲ ਹੈ ਤੇ ਜਿਹਦਾ ਕੋਈ ਕ੍ਰਿਮੀਨਲ ਰੈਕੋਰਡ ਵੀ ਹੈ ਨਹੀਂ, ਬਿਲਕੁਲ ਸਹੀ ਤਰੀਕੇ ਦੇ ਨਾਲ ਉਹ ਰੂਲ ਵੀ ਫਾਲੋ ਕਰਦਾ ਪਿਆ। ਜਦੋਂ ਇੰਟਰਵਿਊ ਤੇ ਸੱਦਿਆ, ਆਪਣਾ ਅਟਰਨੀ ਉੱਥੇ ਨਾਲ ਲੈ ਕੇ, ਜਿਸ ਤਰ੍ਹਾਂ ਆਮ ਆਪਾਂ ਦੇਖਦੇ ਹਾਂ ਵੀ ਲੋਕ ਜਾਂਦੇ ਆ, ਤੇ ਹੁਣ ਜੇ ਉੱਥੇ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਭਾਈ ਹੁਣ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਕੀ ਕਰ ਸਕਦੇ ਆ।